ਇਹ ਤੁਹਾਡਾ ਆਪਣਾ ਨਿਮਾਣਾ ਜਿਹਾ ਪੰਜਾਬ ਅਤੇ ਪੰਜਾਬੀਆਂ ਦਾ ਪੱਤਰਕਾਰ KabalSinghRathaur ਹੈ। ਅੱਜ ਵਾਰਸ ਪੰਜਾਬ ਦੇ ਸਰਦਾਰ ਜਸਵੰਤ ਸਿੰਘ ਜੀ ਚੀਮਾ ਦੇ ਨਾਲ ਸਰਦਾਰ ਰੋਸ਼ਨ ਸਿੰਘ ਜੀ ਸਾਗਰ ਜੀ ਖੜੇ ਨੇ, ਚਾਂਦ ਮੁਹੰਮਦ ਬਿੱਟੂ ਜੀ ਵੀ ਖੜੇ ਨੇ, ਸਾਡੇ ਸੰਤ ਬਾਬਾ ਲਖਵੀਰ ਸਿੰਘ ਜੀ ਵੀ ਖੜੇ ਨੇ। ਸੋ ਆਓ ਰੋਸ਼ਨ ਸਿੰਘ ਜੀ ਸਾਗਰ, ਇੱਥੇ ਪਹੁੰਚਣ ਤੇ ਤੁਹਾਡਾ KabalSinghRathaur ਵੱਲੋਂ ਜੀ ਆਇਆਂ। ਹਾਂਜੀ, ਇਹਨਾਂ ਹਾਲਾਤਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ ਤੁਸੀਂ ਕਰੋ ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੋ।
ਸੋ ਇੱਥੇ ਜੋ ਅੱਜ ਹਾਲਾਤ ਆਪਾਂ ਦੇਖਦੇ ਹਾਂ, ਮੇਰੇ ਖਿਆਲ ਨਾਲ ਜ਼ਿਆਦਾ ਨਹੀਂ, ਦੋ ਹਫ਼ਤੇ ਤੇ ਇਹੋ ਜਿਹੇ ਬਣੇ ਨੇ ਵੀ ਜਿਹੜੇ ਰਾਤ ਆਪਾਂ ਸੌਂ ਕੇ ਵੀ ਨਹੀਂ ਦੇਖ ਰਹੇ। ਇਲਾਕਾ ਜਿਹੜਾ, ਇਹ ਇਲਾਕਾ ਮੇਰਾ ਆਪਣਾ ਹੈ, ਕਿਉਂਕਿ ਸਸਰਾਲੀ ਜਾਂ ਬੂਥਗੜ੍ਹ ਜਾਂ ਮਾਛੀਆਂ ਕਲਾਂ ਪਿੰਡ ਮੇਰਾ ਹੈ। ਇਹ ਅਸੀਂ ਬੜੇ ਨੇੜਤਾ ਦੇ ਵਾਲੇ ਹਾਂ। ਤੇ ਮੈਂ ਤਾਂ ਇਹੀ ਕਹਾਂਗਾ ਵੀ ਇਹਨਾਂ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਬੜੀ ਬੜੀ ਦੂਰੋਂ ਅੱਜ ਮੁਸਲਮਾਨ ਭਾਈਚਾਰੇ ਦੇ ਨਾਲ ਆਏ ਆ। ਉਹਨਾਂ ਨੇ ਬਿਲਕੁਲ ਆਪਣੀ ਦਸਾਂ ਨੌ ਦੀ ਕਿਰਤ ਦੇ ਵਿੱਚੋਂ ਜੋ ਵੀ ਇੱਥੇ ਲੰਗਰ ਵਾਸਤੇ ਹਿੱਸਾ ਪਾਇਆ ਹੈ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਸ ਗੱਲ ਦੀ, ਕਿਉਂਕਿ ਵਧਾਈ ਤਾਂ ਨਹੀਂ ਮੈਂ ਕਹਿ ਸਕਦਾ, ਪਰ ਉਹਨਾਂ ਦਾ ਧੰਨਵਾਦ ਕਵਾਂਗਾ ਕਿ ਉਹ ਦੁੱਖ ਨੂੰ ਦੁੱਖ ਸਮਝਦਿਆਂ ਉਹ ਹਾਜ਼ਰ ਹੋਏ ਨੇ।
ਜੀ।
ਅਕਾਲੀ ਦਲ ਵਾਰਸ ਪੰਜਾਬ ਦੇ ਸੀਨੀਅਰ ਆਗੂ ਸਾਡੇ ਲਖਵੀਰ ਸਿੰਘ ਛੋਟੀ ਸਾਹਿਬ, ਉਹ ਆਪਣੇ ਜਥੇ ਸਮੇਤ ਸੋ ਫਤਿਹਗੜ੍ਹ ਸਾਹਿਬ ਤੋਂ ਹੋਰ ਦੇ- ਦੂਰ ਨੇੜਿਓਂ ਤੋਂ ਘੁੰਮਦੇ ਆਏ ਨੇ। ਸਾਡੇ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜਿਹਦਾ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹ ਆਇਆ ਉੱਥੋਂ ਤੇ ਡਿਊਟੀ ਲੱਗੀ ਏ। ਵੱਖ-ਵੱਖ ਅਸੀਂ ਆਪਣੀਆਂ ਡਿਊਟੀਆਂ ਨਿਭਾ ਰਹੇ ਹਾਂ। ਮੈਂ KabalSinghRathaur ਜੀ ਆਪ ਦੇ ਚੈਨਲ ਦੇ ਰਾਹੀਂ ਕਹਿਣਾ ਚਾਹਾਂਗਾ ਸੰਗਤ ਨੂੰ ਕਿ ਇਹ ਦੁੱਖ ਦੀ ਘੜੀ ਦੇ ਵਿੱਚ ਸਾਰੇ ਆਓ ਸ਼ਰੀਕ ਹੋਈਏ। ਜੋ ਵੀ ਕਿਸੇ ਕੋਲ ਤਿਲ ਫੁੱਲ ਸਰਦਾ ਹੈ, ਉਹ ਵੀ ਦਿਓ। ਤੇ ਇੱਥੇ ਅੱਗੇ ਟਰੈਕਟਰ ਟਰਾਲੀਆਂ ਨਾਲ ਮਿੱਟੀ ਜੋ ਅੱਜ ਬੰਨ੍ਹ ਬਣਾਇਆ ਜਾ ਰਿਹਾ ਹੈ, ਸੋ ਇਹਦੇ ਵਿੱਚੋਂ ਆਪਾਂ ਹਿੱਸਾ ਪਾਈਏ। ਮੈਂ ਬੇਨਤੀ ਕਰਾਂਗਾ ਛੋਟੀ ਸਾਹਿਬ ਜੀ ਨੂੰ ਕਿ ਉਹ ਆਪਣੀ ਅ, ਦੋ ਸ਼ਬਦ ਜਿਹੜੇ ਨੇ ਸੰਗਤਾਂ ਦੇ ਰੂਪ ਵਿੱਚ।
ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਮਿਸ਼ਨ ਆ, ਸੇਵਾ ਭਾਵਨਾ ਵਾਲਾ, ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ ਵਾਲਾ, ਉਹਦੇ ਮਿਸ਼ਨ ਦੇ ਤਹਿਤ ਪੂਰੇ ਪੰਜਾਬ ਤੋਂ ਤੇ ਪੂਰੇ ਇੰਡੀਆ ਤੋਂ ਤੇ ਆਪਾਂ ਕਹਾਂਗੇ ਪੂਰੇ ਵਿਸ਼ਵ ਤੋਂ ਜਿੱਥੇ ਵੀ ਕਿਤੇ ਹੜ੍ਹ ਆਏ ਨੇ, ਜਾਣਬੁੱਝ ਕੇ ਜਿਹੜਾ ਸੈਂਟਰ ਸਰਕਾਰ ਨੇ ਲਿਆਂਦਾ ਵਾਟਰ ਵੈਪਨ ਦੇ ਜ਼ਰੀਏ, ਉਸ ਨੂੰ ਰੋਕਣ ਦੇ ਲਈ ਵੱਡੇ ਵੱਡੇ ਉਪਰਾਲੇ ਕਰ ਦਿੱਤੇ ਨੇ, ਕਿਉਂਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਪੰਜਾਬ ਦੇ ਨਾਲ ਹਮੇਸ਼ਾ ਖੜ੍ਹਿਆ ਹੈ। ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਇਹ ਨਾ ਕੋਈ ਕਿਸੇ ਧਰਮ ਦਾ ਨਾ ਕਿਸੇ ਜਾਤ ਦਾ ਕੋਈ ਵਿਰੋਧ ਨਹੀਂ ਹੁੰਦਾ। ਇਸ ਲਈ ਇਹ ਹਮੇਸ਼ਾ ਵਸਦਾ ਰਹੂਗਾ। ਜਿਵੇਂ ਵੀ ਗੁਰੂ ਸਾਹਿਬ ਨੇ ਵਸਾਇਆ ਸੀ ਉਸੇ ਤਰ੍ਹਾਂ ਨਾਲ ਚੜ੍ਹਦੀ ਕਲਾ ਨਾਲ ਵਸੂਗਾ, ਕੋਈ ਵੀ ਇਹਨੂੰ ਮਾਰ ਨਹੀਂ ਸਕਦਾ। ਅੱਜ ਤੁਸੀਂ ਫੇਰ ਦੇਖ ਲਿਆ ਜਿਵੇਂ ਜਗ੍ਹਾ ਜਗ੍ਹਾ ਤੇ ਪਾਣੀ ਭਰ ਗਏ ਨੇ, ਬੰਨ੍ਹ ਟੁੱਟ ਰਹੇ ਨੇ, ਪਰ ਸਾਡੇ ਨੌਜਵਾਨ ਨੇ ਜਿਹੜੇ ਬਿਨਾਂ ਕਿਸੇ ਭੇਦਭਾਵ ਦੇ ਸਾਰੇ ਆਣ ਕੇ ਇੱਥੇ ਡਟ ਗਏ ਨੇ ਤੇ ਮਿੱਟੀ ਦੀ ਟਰਾਲੀਆਂ ਜਿੱਥੋਂ ਕਿੱਥੋਂ ਲੈ ਕੇ ਆਉਂਦੇ ਨੇ, ਥੈਲਿਆਂ ਦੇ ਨਾਲ ਭਰ ਭਰ ਕੇ ਪਾ ਰਹੇ ਨੇ।
ਤੇ ਲੰਗਰ ਵੀ ਗੁਰੂ ਨਾਨਕ ਦੇਵ ਮਹਾਰਾਜ ਦੇ ਚੱਲ ਰਹੇ ਨੇ। ਕਿਸੇ ਚੀਜ਼ ਦੀ ਕਮੀ ਨਹੀਂ। ਇਹ ਕਮੀ ਤਾਂ ਨਹੀਂ ਹੈਗੀ ਕਿਉਂਕਿ ਜਿਹੜਾ ਪੰਜਾਬ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਸਾਰਿਆਂ ਦੇ ਭਲਾ ਚਾਹੁੰਦਾ। ਸਰਬੱਤ ਦੇ ਭਲੇ ਦੀ ਅਰਦਾਸ ਆਪਾਂ ਰੋਜ਼ ਕਰਦੇ ਹਾਂ। ਇਸ ਲਈ ਨਾ ਕਦੇ ਝੁਕਿਆ ਤੇ ਨਾ ਕਦੇ ਝੁਕੂਗਾ, ਨਾ ਕਦੇ ਖਤਮ ਹੋਇਆ ਤੇ ਨਾ ਹੋਊਗਾ। ਭਾਵੇਂ ਲੱਖ ਉਪਰਾਲੇ ਕਰ ਲੈਣ ਦੁਸ਼ਮਣ, ਪਰ ਇਹ ਤਾਂ ਚੜ੍ਹਦੀ ਕਲਾ ਦੇ ਨਾਲ ਰਹੂ।
ਸੋ ਸਾਡੇ ਨਾਲ ਮੁਸਲਿਮ ਭਾਈਚਾਰੇ ਚੋਂ ਸੀਨੀਅਰ ਆਗੂ ਚਾਂਦ ਮੁਹੰਮਦ ਬਿੱਟੂ ਜੀ ਸਾਡੇ ਵਿੱਚ ਜੁ- ਜੁੜੇ ਹੋਏ ਨੇ। ਉਹ ਵੀ ਵਾਰਸ ਪੰਜਾਬ ਦੀ ਜੋ ਟੀਮ ਹੈ, ਉਹਨਾਂ ਦੇ ਨਾਲ ਅੱਜ ਜਿਹੜੇ ਇੱਥੇ ਬਣੇ ਹੋਏ ਬੰਨ੍ਹ ਤੇ ਹਾਲਾਤ ਹੈ, ਉੱਥੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣਾ ਸਹਿਯੋਗ ਕਰਨ ਆਏ ਗਏ। ਹਾਂਜੀ, ਸਾਰਿਆਂ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੀ ਕੌਮ ਨੂੰ ਵੀ, ਆਪਣੇ ਆਪ ਨੂੰ ਵੀ ਬਹੁਤ ਖੁਸ਼ ਨਸੀਬ ਸਮਝਦਾ, ਕਿਉਂਕਿ ਅੱਜ ਪਰਮਾਤਮਾ ਵੱਲੋਂ ਚਲੋ ਦੁੱਖ ਦੀ ਘੜੀ 'ਚ ਆਪਣਾ ਭਾਈ, ਪੰਜਾਬੀ ਭਾਈਚਾਰਾ, ਸਾਰੇ ਸਿੱਖ ਭਾਈਚਾਰਾ ਮੁਸੀਬਤ 'ਚ ਨੇ, ਮੁਸ਼ਕਿਲ 'ਚ ਟਾਈਮ 'ਚ ਨੇ ਬਈ। ਇਸ ਕਰਕੇ ਅੱਜ ਸਾਡੇ ਲੀਡਰ ਜਿਹੜੇ ਸਰਦਾਰ ਜਸਕਰਨ ਸਿੰਘ ਕਾਨ ਸਿੰਘ ਵਾਲਾ ਜੀ ਨੇ, ਵਾਰਿਸ ਪੰਜਾਬ ਪਾਰਟੀ ਦੇ ਮੁੱਖ ਬੁਲਾਰੇ ਨੇ, ਉਹਨਾਂ ਦਾ ਅਤੇ ਬਾਬਾ ਬਾਪੂ ਜੀ ਤਰਸੇਮ ਸਿੰਘ ਜੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਪਿਤਾ ਨੇ, ਉਹਨਾਂ ਦਾ ਹੁਕਮ ਹੋਇਆ ਸੀ ਭਈ ਤੁਸੀਂ ਸਸਰਾਲੀ ਪਿੰਡ ਜਾ ਕੇ ਆਈਓ। ਮੈਂ ਉਹਨਾਂ ਆਪਣੀ ਕੌਮ 'ਚ ਗੱਲ ਰੱਖੀ। ਸਾਡੀ ਮੁਸਲਿਮ ਕੌਮ ਨੇ ਕਿਹਾ, ਕਹਿੰਦੇ ਵੀ ਸਮਾਨ ਤੇ ਪੈਸੇ ਦੀ ਤਾਂ ਕੋਈ ਵੈਲਿਊ ਨਹੀਂ, ਅਸੀਂ ਤਾਂ ਆਪਣੇ ਬੱਚਿਆਂ ਦੀ ਵੀ ਕੁਰਬਾਨੀ ਦੇਣ ਨੂੰ ਤਿਆਰ ਹੈ।
ਹਾਂਜੀ, ਬੋਲੇ ਸੋ ਨਿਹਾਲ।
ਇਸ ਕਰਕੇ ਮੇਰਾ ਸਾਰੇ ਪੰਜਾਬੀ ਭਾਈਆਂ ਨੂੰ ਕਹਿਣ ਦਾ ਹੈਗਾ ਭਈ ਮੁਸਲਮਾਨਾਂ ਦੇ ਬੱਚਿਆਂ ਦੀ ਵੀ ਅਗਰ ਜੋ ਲੋੜ ਹੋਈ, ਅਸੀਂ ਹੱਸਦੇ ਹੱਸਦੇ ਆਪਣੇ ਬੱਚਿਆਂ ਕੁਰਬਾਨ ਕਰ ਦਿਆਂਗੇ, ਲੇਕਿਨ ਪਿੱਛੇ ਨਹੀਂ ਹਟਾਂਗੇ। ਜਿਹੜੇ ਨਫ਼ਰਤੀ ਨੇ, ਜਿਹੜੇ ਅੰਗਰੇਜ਼ ਅੰਗਰੇਜ਼ਾਂ ਤੋਂ ਮਾਫੀ ਮੰਗਣ ਵਾਲੇ ਬੰਦੇ ਨੇ, ਜਿਹੜੇ ਫਾੜ ਪਾਣੀ ਚਾਹੁੰਦੇ ਸੀ, ਅਸੀਂ ਉਹਨਾਂ ਦੀ ਹਿੱਕ ਤੇ ਗੋਡਾ ਰੱਖ ਕੇ ਕੰਮ ਕਰਾਂਗੇ। ਆਪਣੇ ਸਿੱਖ ਭਾਈਚਾਰੇ, ਆਪਣੇ ਪੰਜਾਬੀ ਭਾਈਚਾਰੇ ਦੇ ਨਾਲ ਖੜੇ ਆ, ਡਟ ਕੇ ਖੜੇ ਆ। ਸਾਨੂੰ ਆਪਣੇ ਬੱਚਿਆਂ ਦੀ ਵੀ ਕੁਰਬਾਨੀ ਦੇਣੀ ਪਈ ਤਾਂ ਅਸੀਂ ਡਟ ਕੇ ਦੇਵਾਂਗੇ, ਕੋਈ ਪਿੱਛੇ ਨਹੀਂ ਹਟੂਗਾ ਬਿਲਕੁਲ ਵੀ। ਜਿਸ ਚੀਜ਼ ਦੀ ਵੀ ਲੋੜ ਹੋਵੇ ਇੱਥੇ, ਮੇਰਾ ਨਾਂ ਚਾਂਦ ਮੁਹੰਮਦ ਬਿੱਟੂ ਹੈ। ਮੈਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਪਾਰਟੀ ਦਾ ਇੱਕ ਨੁਮਾਇੰਦਾ, ਛੋਟਾ ਜਿਹਾ ਨੁਮਾਇੰਦਾ ਹੈ। ਬਈ ਸਸਰਾਲੀ ਪਿੰਡ ਵਾਲੇ ਹੋਰ ਜਿੰਨਾ ਵੀ ਭਾਈਚਾਰਾ ਜਿਹੜੀ ਚੀਜ਼ ਦਾ ਵੀ ਹੁਕਮ ਕਰੂਗਾ, ਭਾਵੇਂ ਇੱਕ ਰੁਪਈਏ ਦੀ ਹੋਵੇ, ਭਾਵੇਂ ਕਰੋੜ ਦੀ ਹੋਵੇ, ਅਗਰ ਜੋ ਮੇਰੇ ਬੱਚਿਆਂ ਦੀ ਵੀ ਕੁਰਬਾਨੀ ਮੰਗਾਂਗੇ, ਮੈਂ ਦੇਣ ਨੂੰ ਬਿਲਕੁਲ ਤਿਆਰ ਹਾਂ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਹਾਡਾ ਆਪਣਾ ਨਿਮਾਣਾ ਜਿਹਾ ਪੰਜਾਬ ਅਤੇ ਪੰਜਾਬੀਆਂ ਦਾ ਭਾਈ ਪੱਤਰਕਾਰ KabalSinghRathaur ਹੈ। ਸੋ ਇਹ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪਤਾ ਲੱਗ ਜਾਵੇ। ਜੇਕਰ ਇੱਥੇ ਸਿਆਸੀ ਪਾਰਟੀਆਂ ਜਿਹੜੀਆਂ ਪਹਿਲਾਂ ਤੋਂ ਹੀ ਰਾਜ ਕਰਦੀਆਂ ਆ ਰਹੀਆਂ ਤੇ ਆਉਣ ਵਾਲੇ ਰਾਜ ਪਤਾ ਨਹੀਂ ਉਹ ਅਕਾਲ ਪੁਰਖ ਕਿਹਦੇ ਹੱਥ ਵਿੱਚ ਦੇਵੇਗਾ। ਮਾਲਕ ਚਾਵੇ ਤਾਂ ਰਾਜੇ ਨੂੰ ਭਿਖਾਰੀ ਬਣਾ ਦਿੰਦਾ, ਮਾਲਕ ਚਾਵੇ ਤਾਂ ਭਿਖਾਰੀ ਨੂੰ ਰਾਜਾ ਬਣਾ ਦਿੰਦਾ। ਸੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਾਲਸਾ ਦੇ ਸਮਰਥਕ ਇੱਥੇ ਪਹੁੰਚੇ ਆ। ਨਿੱਘਾ ਸਵਾਗਤ ਹੈ। ਵਾਹਿਗੁਰੂ ਜੀ ਕਾ
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇਰੀ ਸੋਚ ਤੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇਰੀ ਸੋਚ ਤੇ ਸਰਦਾਰ।